ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਖੰਡਵਾਦ ਇੰਨਾ ਕੁ ਵੱਧ ਚੁੱਕਿਆ ਕਿ ਤੁਹਾਨੂੰ ਅਸੀਂ ਚਾਹੇ ਦਿਨ ਦੀਆਂ ਦਸ ਵੀਡੀਓਜ਼ ਦਿਖਾ ਦਈਏ, ਪਰ ਸੋਸ਼ਲ ਮੀਡੀਆ ਦੇ ਉੱਤੇ ਪਈਆਂ ਵੀਡੀਓਜ਼ ਕਦੇ ਵੀ ਖਤਮ ਨਹੀਂ ਹੋਣਗੀਆਂ, ਕਿਉਂਕਿ ਹੁਣ ਚੱਪੇ ਚੱਪੇ ਤੇ ਡੇਰੇ ਖੁੱਲੇ ਹੋਏ ਨੇ। ਜਨਾਨੀਆਂ ਨੇ ਸਾਰੇ ਘਰ ਦੇ ਕੰਮ ਛੱਡ ਕੇ ਘਰਾਂ ਦੇ ਵਿੱਚ ਚੌਂਕੀਆਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ। ਫਿਰ ਤੇਰੇ ਮੇਰੇ ਵਰਗੇ ਲੋਕ ਇਹਨਾਂ ਚੌਂਕੀਆਂ ਦੇ ਵਿੱਚ ਆਉਂਦੇ ਨੇ, ਚੜਾਵਾ ਚੜਾਉਂਦੇ ਨੇ, ਚਾਰ ਜਨਾਨੀਆਂ ਨੂੰ ਹੋਰ ਦੱਸਦੇ ਨੇ, ਚਾਰ ਬੰਦਿਆਂ ਨੂੰ ਹੋਰ ਦੱਸਦੇ ਨੇ, ਤਾਂ ਇਸੇ ਤਰੀਕੇ ਦੇ ਨਾਲ ਇਹ ਡੇਰੇ ਪ੍ਰਫੁੱਲਿਤ ਹੋ ਜਾਂਦੇ ਨੇ। ਫਿਰ ਅੱਗੇ ਤੋਂ ਅੱਗੇ ਚੌਂਕੀਆਂ ਸੰਭਾਈਆਂ ਜਾਂਦੀਆਂ ਨੇ, ਭਾਈ ਤੂੰ ਮੇਰੇ ਡੇਰੇ 'ਚ ਤਿੰਨ ਸਾਲ ਤੋਂ ਸੇਵਾ ਕਰ ਰਿਹਾ ਜਾਂ ਕਰ ਰਹੀ ਆ, ਤੂੰ ਵੀ ਆਪਣੇ ਘਰ ਜਾ ਕੇ ਚੌਂਕੀ ਲਾ, ਤੇਰੇ ਇਲਾਕੇ ਦੇ ਵਿੱਚ ਹੈ ਨਹੀਂ, ਤੂੰ ਕੰਮ ਸ਼ੁਰੂ ਕਰ ਦਿੱਤਾ। ਇਸ ਤਰੀਕੇ ਦੇ ਨਾਲ ਜਿਹੜਾ ਕਿ ਲਗਾਤਾਰ ਅੰਧ ਵਿਸ਼ਵਾਸ, ਪਖੰਡਵਾਦ ਸਿਰੇ ਦੇ ਉੱਤੇ ਵਧਦਾ ਜਾ ਰਿਹਾ। ਇਸ ਨੂੰ ਕਿਵੇਂ ਰੋਕਿਆ ਜਾ ਸਕਦਾ, ਇਹ ਕਹਿਣਾ ਮੁਸ਼ਕਿਲ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜੋ ਧਰਮ ਦਾ ਪ੍ਰਚਾਰ ਹੋਣਾ ਚਾਹੀਦਾ ਉਸ ਨੂੰ ਲੈ ਕੇ ਤਾਂ ਇੱਕ ਪਰਸੈਂਟ ਵੀ ਮਿਹਨਤ ਨਹੀਂ ਕੀਤੀ ਜਾ ਰਹੀ, ਨਾ ਹੀ ਧਰਮ ਪ੍ਰਚਾਰ ਕੀਤਾ ਜਾ ਰਿਹਾ। ਜੋ ਇਤਿਹਾਸ ਆ, ਜੋ ਇਤਿਹਾਸ ਦੇ ਵਿੱਚ ਲਿਖਿਆ ਗਿਆ, ਜੋ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵਿੱਚ ਲਿਖਿਆ ਗਿਆ, ਜੋ ਸਾਡੇ ਗੁਰੂਆਂ ਨੇ ਕੁਰਬਾਨੀਆਂ ਕੀਤੀਆਂ, ਆਪਣੇ ਪਰਿਵਾਰ ਤੱਕ ਵਾਰੇ ਗਏ, ਉਹਨਾਂ ਨੂੰ ਪ੍ਰਚਾਰ ਕਰਨ ਦੀ ਜਗ੍ਹਾ ਤੇ ਪਖੰਡਵਾਦ ਜ਼ਿਆਦਾ ਜਿਹੜੇ ਕਿ ਲੋਕਾਂ ਦੇ ਵੱਲੋਂ ਚਲਾਏ ਗਏ ਨੇ। ਇਸ ਦਾ ਮੇਨ ਕਾਰਨ ਕੀ ਹੋ ਸਕਦਾ, ਇਹ ਤੁਸੀਂ ਵੀ ਜਾਣਦੇ ਹੋ, ਕਿਉਂਕਿ ਜੇਕਰ ਅੱਜ ਪਖੰਡਵਾਦ ਵਧਿਆ ਜਾਂ ਹੋਰ ਇੱਥੇ ਜਿਹੜੀਆਂ ਚੀਜ਼ਾਂ ਅਸੀਂ ਅਕਸਰ ਹੀ ਦੇਖਦੇ ਹਾਂ ਕਿ ਲੋਕਾਂ ਨੂੰ ਫੂਕਾ ਮਾਰ ਕੇ ਠੀਕ ਕਰਨ ਦਾ ਠੇਕਾ ਚੁੱਕਿਆ ਹੋਇਆ ਲੋਕਾਂ ਨੇ, ਕਿਵੇਂ ਕਰੰਟ ਜਿਹਾ ਲਾ ਕੇ ਡਿੱਗ ਜਾਂਦੇ ਨੇ ਲੋਕ। ਇਸ ਤੋਂ ਇਲਾਵਾ ਤੁਸੀਂ ਦੇਖਦੇ ਹੋ ਕਿਵੇਂ ਬਾਲ ਖੰਡਾ ਕੇ ਜਿਹੜਾ ਕਿ ਇੱਕ ਦੂਜੇ 'ਚ ਭੂਤਾਂ ਕੱਢੀਆਂ ਜਾਂਦੀਆਂ ਨੇ। ਤਾਂ ਸਾਰਾ ਜਿਹੜਾ ਕਿ ਝੋਲ ਮੋਲ ਤੁਸੀਂ ਅਨੇਕਾਂ ਵੀਡੀਓਜ਼ ਦੇਖਦੇ ਹੋ, ਤਾਂ ਆਹ ਵੀ ਵੀਡੀਓ ਦੇਖ ਲਓ ਕਿ ਕਿਵੇਂ ਇਹ ਮੁੰਡਾ ਜਿਹੜਾ ਕਿ ਉਮਰ ਕਿੰਨੀ ਕੁ ਹੋਣੀ ਆ, ਇਹਨੇ ਜਿਹੜਾ ਕਿ ਡੇਰਾ ਖੋਲ੍ਹਿਆ ਤਾਂ ਜਨਾਨੀਆਂ ਉਮਰ ਦੇਖ ਲਓ, ਆਂਟੀ ਉਹਦੀ ਮਾਂ ਦੀ ਉਮਰ ਦੀ ਹੋਣੀ ਆ, ਤਾਂ ਕਿਵੇਂ ਜਾ ਕੇ ਇੱਥੇ ਸਿਰ ਸੁਰ ਘੁਮਾਏ ਜਾਂਦੇ ਨੇ। ਘਰੇ ਚਾਹੇ ਅਜਿਹੀਆਂ ਤੋਂ ਕੌਲੀ ਨਾ ਚੱਕ ਹੋਵੇ ਤਾਂ ਇੱਥੇ ਜਾ ਕੇ ਪੂਰਾ ਸਿਰ ਘੁਮਾਉਂਦੇ ਨੇ, ਜ਼ੋਰ ਦਿਖਾਉਂਦੇ ਨੇ। ਸਮਝ ਨਹੀਂ ਆਉਂਦੀ ਕਿ ਇਹਨਾਂ ਦੇ ਵਿੱਚ ਇੰਨੀ ਐਨਰਜੀ ਕਿੱਥੋਂ ਆ ਜਾਂਦੀ ਹੈ, ਕਿਉਂ ਪਖੰਡਵਾਦ ਵੱਧ ਰਿਹਾ। ਇਸ ਦੇ ਪਿੱਛੇ ਵੀ ਇੱਕ ਵੱਡਾ ਕਾਰਨ ਹੈ, ਇਹ ਤੁਸੀਂ ਵੀ ਸਮਝਦੇ ਹੋ। ਤਾਂ ਜੋ ਚੀਜ਼ ਲੋਕਾਂ ਨੂੰ ਜਿਹੜੀਆਂ ਚੀਜ਼ਾਂ ਚੋਂ, ਜਿਹੜੇ ਪਖੰਡਵਾਦ ਦੇ ਵਿੱਚੋਂ ਬਾਹਰ ਕੱਢਿਆ ਗਿਆ ਸੀ, ਅੱਜ ਮੁੜ ਤੋਂ ਲੋਕ ਉਸੇ ਪਖੰਡਵਾਦ ਦੇ ਵਿੱਚ ਉਲਝ ਚੁੱਕੇ ਨੇ, ਉਸ ਚੀਜ਼ ਨੂੰ ਹੋਰ ਵੀ ਵਧਾਵਾ ਦਿੱਤਾ ਜਾ ਰਿਹਾ, ਜਿਸ ਦਾ ਕਿ ਇੱਕ ਵੱਡਾ ਨੁਕਸਾਨ ਹੀ ਹੋ ਰਿਹਾ, ਕਿਉਂਕਿ ਪਖੰਡਵਾਦ ਨੂੰ ਵਧਾਉਣ ਦੇ ਵਿੱਚ ਸਭ ਤੋਂ ਵੱਧ ਹੱਥ ਜਨਾਨੀਆਂ ਦੇ ਹੀ ਕਹਾਂਗੇ, ਕਿਉਂਕਿ ਲੋਕ ਕਹਿ ਦਿੰਦੇ ਨੇ ਵੀ ਭਾਈ ਹਾਂ ਤੁਸੀਂ ਬੰਦਿਆਂ ਨੂੰ ਕਹਿੰਦੇ ਨਹੀਂ, ਵਧਾਵਾ ਦਿੱਤਾ ਜਨਾਨੀ ਨੇ, ਜਨਾਨੀ ਨੇ ਬੰਦੇ ਪਿੱਛੇ ਲਾਏ, ਜਨਾਨੀ ਆਪ ਚੱਲ ਗਏ। ਨਿਆਣਿਆਂ ਨੂੰ ਕੌਣ ਲੈ ਕੇ ਜਾ ਰਿਹਾ ਡੇਰਿਆਂ ਦੇ ਵਿੱਚ? ਜਨਾਨੀਆਂ ਲੈ ਕੇ ਜਾ ਰਹੀਆਂ ਨੇ। ਉਸ ਤੋਂ ਬਾਅਦ ਆਪਦੇ ਘਰ ਦੇ ਨੂੰ ਲੈ ਕੇ ਜਾਣ ਲੱਗੀਆਂ, ਤਾਂ ਅੱਜ ਡੇਰਿਆਂ ਦੇ ਵਿੱਚ ਬੰਦੇ ਤੇ ਜਨਾਨੀਆਂ ਜਿਹੜੀ ਕਿ ਪਹੁੰਚਦੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹ ਜਨਾਨੀ ਜਿਹੜੀ ਕਿ ਸਿਰ ਘੁਮਾਉਂਦੀ ਨਜ਼ਰ ਆ ਰਹੀ ਹੈ। ਪਤਾ ਨਹੀਂ ਲੋਕ ਕਿੱਧਰ ਨੂੰ ਜਾ ਰਹੇ ਨੇ, ਦੁਨੀਆ ਕਿੱਧਰ ਨੂੰ ਜਾ ਰਹੀ ਹੈ, ਸਮਝਣ ਦੇ ਬਜਾਏ ਲੋਕਾਂ ਦੇ ਵੱਲੋਂ ਪਖੰਡਵਾਦ ਨੂੰ ਜਿਹੜਾ ਕਿ ਵਧਾਇਆ ਜਾ ਰਿਹਾ। ਬਾਕੀ ਤੁਹਾਡਾ ਪਖੰਡਵਾਦ ਨੂੰ ਲੈ ਕੇ ਕੀ ਕਹਿਣਾ, ਆਪਣੀ ਰਾਏ ਜ਼ਰੂਰ ਸਾਂਝੀ ਕਰਿਆ ਕਰੋ। ਤੁਹਾਡੇ ਇਲਾਕੇ ਦੇ ਵਿੱਚ ਜੇਕਰ ਕੋਈ ਅਜਿਹੀ ਵੀਡੀਓ ਹੁੰਦੀ ਹੈ ਜਾਂ ਤੁਹਾਡੇ ਫੋਨ ਦੇ ਵਿੱਚ ਵੀ ਕੋਈ ਵੀਡੀਓ ਆ, ਤਾਂ ਸਾਨੂੰ ਜ਼ਰੂਰ ਸਾਂਝੀ ਕਰਿਓ। Bureau report, Chankata news.